ਕਰਨਦੀਪ ਗੁਰੂ ਕੇ ਲੰਗਰਾਂ ਵਾਸਤੇ 10 ਲੱਖ ਦਮੜੇ ਮਾਇਆ ਅਰਦਾਸ ਕਰਾਉਂਦੇ ਹਨ, ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ ਸਤਿਗੁਰੂ ਜੀ।
ਅਸੀਂ ਪਹੁੰਚ ਗਏ ਹਾਂ ਜੀ ਆਪਣੀ ਮਾਸੀ ਦੇ ਘਰੇ। ਅਸੀਂ ਆ ਗਏ ਜੀ ਵਿਆਹ ਤੇ ਸਭ ਤੋਂ ਪਹਿਲਾਂ। ਉੱਥੇ ਕੋਈ ਵੀ ਨਹੀਂ ਸੀ, ਅਸੀਂ ਚੱਲੇ ਹੁਣ ਵਾਪਸ। ਥੋੜਾ ਟਾਈਮ ਰੁਕ ਕੇ ਆਵਾਂਗੇ ਅਸੀਂ, ਹੁਣ ਹੋਰ ਪਾਸੇ ਚੱਲੇ। ਕਿੱਦਾਂ ਕਿੱਦਾਂ? ਚਲੋ। ਮੈਂ ਤਾਂ ਇੱਕ ਆਪਣੀ ਚੱਕ ਲਈ, ਇੱਕ ਨੇ ਚੱਕ ਲਈ ਸਹੇਲੀ ਦੇ ਨਾਂ ਦੀ। ਹੁਣ ਅਸੀਂ ਖਾਵਾਂਗੇ ਜੀ ਪਕੌੜੇ। ਗਾਇਸ, ਸਾਨੂੰ ਹੋ ਗਿਆ ਹਨੇਰਾ। ਅਸੀਂ ਖਾਣ ਲੱਗੇ ਜੀ ਕੁਲਚੇ। ਤੁਸੀਂ ਦੇਖ ਸਕਦੇ ਆ ਸਾਡਾ ਮਾਊ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆ ਜੀ ਸਾਡਾ ਤੀਜਾ ਦਿਨ ਪ੍ਰਭਾਤ ਫੇਰੀ ਤੇ ਜਾਣ ਦਾ। ਤੁਸੀਂ ਦੇਖ ਸਕਦੇ ਆ ਜੀ, ਅੱਜ ਅਸੀਂ ਵੈਸੇ ਲੇਟ ਹੋ ਗਏ ਥੋੜਾ ਜਿਹਾ, ਮੈਂ ਤੇ ਸਮਰ। ਸਮਰ ਕਹਿੰਦਾ ਮੈਂ 4 ਵਜੇ ਉੱਠ ਖੜਿਆ, 10 ਕੁ ਮਿੰਟ ਸੌਂ ਜਾਂਦੇ, ਜਦੋਂ ਉੱਠ ਕੇ ਦੇਖਿਆ ਤਾਂ 4:30 ਹੋ ਗਏ। 10 ਮਿੰਟ ਦੇ ਬਜਾਏ ਅੱਧਾ ਘੰਟਾ ਸੌਂ ਗਏ, ਮੈਨੂੰ ਵੀ ਲੇਟ ਕਰਵਾਤਾ ਇਹਨੇ। ਤੇ ਪ੍ਰਭਾਤ ਫੇਰੀ ਮੇਰੇ ਖਿਆਲ ਨਾਲ ਆਰੰਭ ਹੋ ਗਈ ਹੈ ਜੀ। ਮੱਥਾ ਟੇਕ ਕੇ ਪ੍ਰਭਾਤ ਫੇਰੀ ਦੇ ਨਾਲ ਰਲਾਂਗੇ। ਤੁਸੀਂ ਦੇਖ ਸਕਦੇ ਆ ਜੀ। ਪ੍ਰਭਾਤ ਫੇਰੀ ਜੀ ਆਹ ਵਾਲੇ ਘਰ ਪਹੁੰਚ ਚੁੱਕੇ ਆ, ਤੁਸੀਂ ਦੇਖ ਸਕਦੇ ਆ ਜੀ। ਇਹ ਘਰ ਨਵਾਂ ਬਣਿਆ ਹੈ ਜੀ, ਇਹ ਸੰਦੀਪ ਆਂਟੀ ਦਾ ਘਰ ਆ, ਤੁਸੀਂ ਦੇਖ ਸਕਦੇ ਆ ਜੀ।
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਪ੍ਰਭਾਤ ਫੇਰੀ ਦਾ ਸਤਿਕਾਰ ਕਰਦੇ ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਜਗੀਰ ਸਿੰਘ, ਸਨ ਮੋਹਨ ਸਿੰਘ, ਸਮੂਹ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ 101 ਲੱਖ ਦਮੜੇ ਮਾਇਆ ਅਰਦਾਸ ਕਰਾਉਂਦੇ ਹਨ।
ਅਸੀਂ ਚੱਲੇ ਆਂ ਜੀ ਵਿਆਹ ਤੇ, ਨਾਲ ਮੇਰੇ ਮੰਮੀ ਆ ਤੇ ਪਿੱਛੇ ਉਹ ਮਾਮੀ ਖੜੀ ਆ। ਹੁਣ ਅਸੀਂ ਜਾਵਾਂਗੇ ਪਹਿਲਾਂ ਮਾਸੀ ਦੇ ਘਰੇ, ਫਿਰ ਜਾਵਾਂਗੇ ਉੱਥੇ ਮਾਸੀ ਨੂੰ ਨਾਲ ਲੈ ਕੇ, ਮਾਸੀ ਦੇ ਮੁੰਡੇ ਨੂੰ ਨਾਲ ਲੈ ਕੇ ਵਿਆਹ ਤੇ। ਤੁਸੀਂ ਦੇਖ ਸਕਦੇ ਆ ਜੀ, ਘਰ ਦੇ ਨਾਲ ਚੱਲੇ ਆ ਸਾਡੇ। ਇਹ ਆ ਜੀ ਸਾਡੀ ਰਾਣੀ, ਬੈਠਾਂਗੇ ਇਹਦੇ ਵਿੱਚ ਤੇ ਜਾਵਾਂਗੇ ਹੁਣ ਆਪਣੀ ਮਾਸੀ ਦੇ ਕੋਲ। ਅਸੀਂ ਪਹੁੰਚ ਗਏ ਹਾਂ ਜੀ ਆਪਣੀ ਮਾਸੀ ਦੇ ਘਰੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ ਮੇਰੀ ਮਾਸੀ ਦਾ ਘਰ, ਵਿਲਾ ਮੇਰੀ ਮਾਸੀ ਕਾ। ਦੇਖੋ ਮਾਸੜ ਮੇਰੇ ਨੇ ਕਿੰਨੇ ਸੋਹਣੇ ਬੂਟੇ ਲਾਏ ਹੋਏ, ਫੁੱਲ ਲਾਏ ਹੋਏ ਜੀ ਆਪਣੇ ਵਿਹੜੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਕੱਪੜੇ ਸੁੱਕਣੇ ਪਾਏ ਹੋਏ ਆ। ਆਹ ਸਾਡੀ ਮਾਸੀ ਦੇ ਮੁੰਡੇ ਦਾ ਦੋਸਤ, ਤੁਸੀਂ ਦੇਖ ਸਕਦੇ ਆ। ਉਹ ਕਿੱਦਾਂ ਫੇ? ਹੈਲੋ ਮੰਦੇ ਮਿੱਤਰਾ। ਲੈ ਤਾਂ ਇਹ ਵਿਆਹ ਦੇ ਬਾਅਦ ਚ ਜਾਂਦੀਆਂ, ਪਹਿਲਾਂ ਫੋਟੋ ਸ਼ੂਟ ਲੱਗ ਪੈਂਦੀਆਂ ਕਰਨ। ਹੈ ਉਹ ਵਿਚਾਰੀ ਉੱਦੇ ਪੋਜ਼ ਮਾਰ ਕੇ ਖੜੀ ਐ, ਉਹਦੀ ਕੋਈ ਫੋਟੋ ਨਹੀਂ ਖਿੱਚਦਾ।
ਆ ਮਾਸੀ ਸਾਡੀ ਨੇ ਰੰਗੋਲੀ ਬਣਾਈ ਦੀਵਾਲੀ ਤੇ, ਦੀਵਾਲੀ ਲੰਘੀ ਨੂੰ ਹਫਤਾ ਹੋ ਗਿਆ, ਇਹਨਾਂ ਨੇ ਫਿਰ ਚੱਕੀ ਨਹੀਂ।
ਜੇ ਤੇ ਸਾਡੀ ਖੇਤ
ਫੋਟੋਆਂ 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 ਮੰਨੇ ਸਹੀ ਨਹੀਂ ਆਈ ਹੈ ਨਾ।
ਆ ਮੇਰੀ ਮਾਮੀ ਨੇ ਖਿੱਚ ਦੇ ਫੋਟੋ।
ਦੁਬਾਰਾ ਤੇ ਖਿੱਚੋ।
ਆ ਮੇਰੇ ਮਾਮੀ ਨੇ।
Photos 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 photos.
ਸਹੀ ਨਹੀਂ ਆਈ ਹੈ ਪਹਿਲਾਂ।
Photos photos photos. ਇੱਥੇ ਨਹੀਂ, ਇੱਥੇ ਇੱਥੇ ਥੋੜਾ ਅੱਗੇ ਚੱਲ, ਇੱਥੇ ਖਿੱਚ। ਹਾਂ, ਇੱਥੋਂ ਆਣੀ ਸਹੀ, ਇੱਥੋਂ ਲਾਈਟ ਪੈਂਦੀ ਆ, ਇੱਥੋਂ ਆਣੀ ਆ ਸਹੀ। ਅਸੀਂ ਪਹੁੰਚ ਗਏ ਜੀ ਵਿਆਹ ਤੇ, ਤੁਸੀਂ ਦੇਖ ਸਕਦੇ ਆ ਜੀ। ਨਾਲ ਮੇਰੇ ਘਰ ਦੇ ਤੁਰੇ ਹੋਏ ਆ। ਇਹ ਮੇਰੀ ਮਾਸੀ ਆ, ਛੋਟੀ ਮਾਸੀ ਆ ਸਾਡੀ, ਇਹ ਸਭ ਤੋਂ ਛੋਟੀ ਮਾਸੀ। ਤੁਸੀਂ ਦੇਖ ਸਕਦੇ ਆ ਜੀ, ਅਸੀਂ ਪਹੁੰਚ ਗਏ ਜੀ ਮੰਦਿਰ ਦੇ ਵਿੱਚ ਵਿਆਹ। ਅਸੀਂ ਆ ਗਏ ਜੀ ਵਿਆਹ ਤੇ ਸਭ ਤੋਂ ਪਹਿਲਾਂ, ਉੱਥੇ ਕੋਈ ਵੀ ਨਹੀਂ ਸੀ। ਅਸੀਂ ਚੱਲੇ ਹੁਣ ਵਾਪਸ, ਥੋੜਾ ਟਾਈਮ ਰੋਕ ਕੇ ਆਵਾਂਗੇ ਅਸੀਂ, ਹੁਣ ਹੋਰ ਪਾਸੇ ਚੱਲੇ। ਕਿੱਦਾਂ ਕਿੱਦਾਂ ਚਲੋ। ਦੋਸਤੋ, ਅਸੀਂ ਚੱਲੇ ਆ ਜੀ ਆਪਣੀ ਮਾਸੀ ਦੇ ਪਿੰਡ, ਮੰਮੀ ਦੀ ਮਾਸੀ ਦੇ ਪਿੰਡ ਰਾਪੜ। ਹੁਣ ਉੱਥੇ ਜਾਵਾਂਗੇ। ਇੱਥੇ ਅਸੀਂ ਦੋ ਘਰ ਆਏ ਆ ਨਾ, ਸਾਨੂੰ ਪਹਿਲਾਂ ਮਾਸੀ ਟੱਕਰੀ ਸਾਡੀ, ਉਹ ਵੀ ਸੁਲਤਾਨਪੁਰ ਲੋਧੀ ਗਈ ਓ ਆ, ਤੇ ਬਾਅਦ ਚ ਅਸੀਂ ਵਿਆਹ ਤੇ ਗਏ ਆ, ਉੱਥੇ ਵੀ ਨਹੀਂ ਕੋਈ ਪਹੁੰਚਿਆ, ਹਲੇ ਵਿਆਹ ਵਾਲੇ ਘਰ ਹੀ ਆ ਜੀ। ਤੇ ਹੁਣ ਅਸੀਂ ਰਾਪੜ ਜਾਵਾਂਗੇ, ਰਾਪੜ ਤੋਂ ਅਸੀਂ ਵਾਪਸ ਫੇਰ ਆਵਾਂਗੇ ਵਿਆਹ ਤੇ ਨੂੰ। ਮਿਲਦੇ ਆ ਜੀ, ਦੇਖਦੇ ਵਿਆਹ ਤੇ ਕੌਣ ਕੌਣ ਮਿਲ ਰਿਹਾ ਸਾਨੂੰ। ਤੇ ਅਸੀਂ ਪਹੁੰਚ ਗਏ ਜੀ ਪਿੰਡ ਰਾਪੜ, ਤੁਸੀਂ ਦੇਖ ਸਕਦੇ ਆ ਮਾਸੀ, ਮੰਮੀ ਤੇ ਮਨਪ੍ਰੀਤ ਤੁਰੇ ਹੋ ਆ ਜੀ। ਹੁਣ ਜਾਵਾਂਗੇ ਅਸੀਂ ਮੰਮੀ ਦੀ ਮਾਸੀ ਦੇ ਘਰੇ। ਪਹਿਲਾਂ ਅਸੀਂ ਗਏ ਸੀ ਲੋਧੀਪੁਰ ਆਪਣੀ ਮਾਸੀ ਦੇ ਘਰੇ, ਤੇ ਹੁਣ ਅਸੀਂ ਆਏ ਆ ਰਾਪੜ ਮੰਮੀ ਦੀ ਮਾਸੀ ਦੇ ਘਰੇ। ਦੋਸਤੋ, ਉਹੀ ਗੱਲ ਹੋ ਗਈ ਜਿੱਥੋਂ ਡਰ ਲੱਗਦਾ ਸੀ। ਅਸੀਂ ਆਏ ਮਾਸੀ ਦੇ ਘਰੇ, ਮੂਹਰੇ ਵੇ ਜਿੰਦਾ ਲੱਗਿਓ। ਹੁਣ ਅਸੀਂ ਫੇਰ ਵਾਪਸ ਚੱਲੇ ਤਿੰਨ ਜਗ੍ਹਾ ਤੇ, ਇਹੀ ਸਾਡੇ ਦਾ ਕੰਮ ਹੋ ਗਿਆ। ਹੁਣ ਫੇਰ ਇੱਥੇ ਖੜ ਕੇ ਫੋਨ ਕਰਨ ਲੱਗੇ ਆ ਇਹ ਕਿ ਮਾਸੀ ਨੂੰ ਪੁੱਛਾਂਗੇ।
ਕੋਈ ਵੀ ਨਹੀਂ ਮਿਲਿਆ, ਕੋਈ ਵੀ ਨਹੀਂ ਮਿਲਿਆ।
ਉਧਰ ਦੂਆ ਹੋ ਗਿਆ, ਵਿਆਹ ਤੇ ਗਏ, ਉਹ ਘਰ ਵਾਲੇ ਨਾਲ ਤੱਕ ਪਹੁੰਚੇ। ਬਾਅਦ ਚ ਮਾਸੀ ਦੇ ਗਿੱਲ ਸਾਡੇ, ਉਹ ਵੀ ਨਹੀਂ ਕੋਈ ਟੱਕਰੀ, ਉਹ ਵੀ ਗਈ ਹੋਈ ਸੀ ਕਿਤੇ। ਹੁਣ ਇਹ ਨਾਨੀ ਮਾਸੀ ਦੇ ਆਏ ਆ, ਇਹ ਵੀ ਮਾਸੀ ਨੇ ਜਿੰਦਾ ਲਾਇਆ ਹੋਇਆ ਘਰੇ, ਇਹ ਵੀ ਨਹੀਂ ਟੱਕਰੀ। ਮੰਨਾ ਚਲ ਗਿਆ ਉਧਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ।
ਦੇਖ ਸਕਦੇ ਆ ਜੀ, ਮਾਸੀ ਗਈ ਹੋਈ ਭਾਲਟੇ, ਕੋਈ ਵੀ ਨਹੀਂ ਹੈਗਾ ਇੱਥੇ। ਬੰਨੇ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਚਾਰੇ ਜਾਣੇ ਆਏ।
ਦੱਸੋ ਮਹਾਰਾਜ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਚਲ ਕੋਈ ਗੱਲ ਨਹੀਂ, ਫੇਰ ਸਹੀ, ਫੇਰ ਸਹੀ ਕੋਈ।
ਮਾਸੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਕਿਆ ਹੁਣ ਕਹਿ ਸਕਦੇ ਹਾਂ ਅਸੀਂ, ਸਾਡੇ ਅੱਜ ਕਿਸਮਤ ਢਿੱਲੀ ਆ।
ਹਾਂ, ਨਹੀਂ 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 ਮਾਸੀ, ਆਇਓ ਨਾ, ਕੋਈ ਨਹੀਂ ਕੋਈ ਨਹੀਂ।
ਸਵੇਰ ਦੇ ਉੱਠ ਕੇ ਨਹਾਉਂਦੇ ਆ, ਕੰਮ ਕਰਦੇ ਆ ਸਾਰਾ ਕੁਛ, ਕਿ ਵਿਆਹ ਜਾਣਾ, ਕੋਈ ਨਹੀਂ ਮਿਲਿਆ ਸਾਨੂੰ।
ਆ ਰੂਪੀ ਨਾਲ ਗੱਲ ਕਰਿਓ।
ਹੋਰ ਚਲੋ ਠੀਕ ਆ ਮਾਸੀ।
ਭਾਈ ਸਾਡੇ ਨਾਲ ਬਹੁਤ ਮਾੜੀ ਹੋਈ। ਮਾਸੀ, ਕਿੱਦਾਂ ਦਾ ਲੱਗਿਆ ਮਾਸੀ ਨੂੰ ਮਿਲ ਕੇ?
ਬਹੁਤ ਮਨ ਖਰਾਬ ਹੋਇਆ, ਬਹੁਤ ਮਨ ਖਰਾਬ ਹੋਇਆ।
ਮੰਨੇ ਭਾਈ, ਤੁਹਾਨੂੰ ਕਿੱਦਾਂ ਦਾ ਲੱਗਿਆ ਮਾਸੀ ਨੂੰ ਮਿਲ ਕੇ?
ਸਾਰੇ ਆਪਣੀ ਆਪਣੀ ਜਗ੍ਹਾ ਬੀਜੀ ਆ, ਸਭ ਬੀਜੀ ਅੱਜ।
ਸਭ ਬੀਜੀ, ਅਸੀਂ ਕਹਿੰਦੇ ਸੀ ਅਸੀਂ ਬੀਜੀ, ਉਹ ਕਹਿੰਦੇ ਅਸੀਂ ਬੀਜੀ, ਉਹ ਕਹਿੰਦੇ ਅਸੀਂ ਬੀਜੀ ਆ।
ਚਲੋ ਜੀ, ਹੁਣ ਅਸੀਂ ਚੱਲੇ ਆ ਮੁੜ ਕੇ ਫੇਰ ਲਸਾੜੇ ਨੂੰ।
ਹੋਰ।
ਲਸਾੜੇ ਜਾ ਕੇ ਦੇਖਦੇ ਆ ਕੀ ਬਣਦਾ। ਅਸੀਂ ਆ ਗਏ ਆ ਜੀ ਦੁਆਰ ਤੇ ਵਿਆਹ ਤੇ। ਤੁਸੀਂ ਦੇਖ ਸਕਦੇ ਆ ਇੱਥੇ ਹਲੇ ਵੀ ਨਹੀਂ ਕੋਈ ਟੱਕਰ ਰਿਹਾ ਸਾਨੂੰ।
ਬੈਠ ਜੰਨੇ ਅੰਦਰ ਹਨਾ।
ਬਾਕੀ ਹੁਣ ਜਾ ਕੇ ਦੇਖਦੇ ਆ ਕੌਣ ਇੱਥੇ ਮਿਲਦਾ ਸਾਨੂੰ, ਕੌਣ ਨਹੀਂ। ਕਰਦੇ ਆ ਬਰਾਤ ਪਹੁੰਚ ਚੁੱਕੀ ਆ ਤੇ ਇੱਧਰ ਪਕੌੜੇ ਚੱਲਣਗੇ। ਤੇ ਆ ਜਿਹੜਾ ਲਾਇਆ ਜੀ ਇਹ ਮੰਡਪ ਆ। ਕਹਿਣਾ ਤਾਂ ਸਾਨੂੰ ਆਉਂਦਾ ਨਹੀਂ। ਇੱਥੇ ਫੇਰੇ ਹੋਣੇ ਆ ਜੀ ਜਿਹੜੇ ਅਗਨੀ ਦੇ ਵਿੱਚ, ਅਗਨੀ ਦੇ ਨਾਲ ਫੇਰੇ ਕਰਦੇ ਆ। ਹਾਂਜੀ ਜੀ, ਅਸੀਂ ਖਾਣ ਲੱਗੇ ਆ ਜੀ ਪਕੌੜੇ। ਮਾਸੀ ਦੇ ਮੁੰਡੇ ਨੇ ਚੱਕ ਲਏ ਗੁਲਾਬ ਜਾਮਣ, ਇਹਨੂੰ ਮਿੱਠਾ ਬਹੁਤ ਪਸੰਦ ਆ। ਤੁਸੀਂ ਦੇਖ ਸਕਦੇ ਆ ਜੀ। ਲੈ ਤਾਂ ਇੱਕ ਆਪਣੀ ਚੱਕ ਲਈ, ਇੱਕ ਨੇ ਚੱਕ ਲਈ ਸਹੇਲੀ ਦੇ ਨਾਂ ਦੀ। ਹੁਣ ਅਸੀਂ ਖਾਵਾਂਗੇ ਜੀ ਪਕੌੜੇ। ਅਸੀਂ ਲੈ ਆਂਦੇ ਜੀ ਪਕੌੜੇ, ਹੁਣ ਅਸੀਂ ਪਕੌੜੇ ਖਾਵਾਂਗੇ। ਮਾਸੀ ਦੇ ਮੁੰਡੇ ਦੇ ਫੇਵਰੇਟ ਪਕੌੜੇ, ਮਾਸੀ ਦਾ ਮੁੰਡਾ ਖਾ ਰਿਹਾ। ਇੱਥੇ ਹੁਣ ਲੱਗੇ ਆ ਜੀ ਹੁਣ ਫੇਰੇ। ਇਹ ਜੀ ਅਗਨੀ ਦੇ ਨਾਲ ਹੋਣੇ ਆ ਜੀ ਸੱਤ ਲਾਵਾਂ।
ਉਹ ਦੂਜੇ ਪਾਸੇ ਕਰ ਦਾਂਗੇ।
ਪਤਾ ਨਹੀਂ ਲਾਵਾਂ ਕਹਿੰਦੇ ਆ ਕਿ ਪਤਾ ਨਹੀਂ ਫੇਰੇ ਕਹਿੰਦੇ, ਹੁਣ ਮੈਨੂੰ ਪਤਾ ਨਹੀਂ ਇਹਨਾਂ ਨੂੰ, ਸ਼ਾਇਦ ਫੇਰੇ ਕਹਿੰਦੇ ਆ। ਮੈਨੂੰ ਦੱਸਿਓ ਜੀ ਕਮੈਂਟਾਂ 'ਚ। ਸਾਡੇ ਤਾਂ ਗੁਰਦੁਆਰੇ ਜਾਂਦੇ ਆ ਜੀ, ਗੁਰਦੁਆਰਾ ਸਾਹਿਬ ਲਾਵਾਂ ਲੈਂਦੇ ਆ ਜੀ ਚਾਰ, ਇੱਥੇ ਸੱਤ ਫੇਰੇ ਹੋਣੇ ਆ ਜੀ। ਦੇਖ ਸਕਦੇ ਆ ਜੀ ਇਹ ਮੰਦਿਰ ਆ ਪਿੰਡ ਲਸਾੜੇ ਦੇ ਵਿੱਚ, ਉੱਥੇ ਮੰਦਿਰ ਵਿੱਚ ਹੀ ਲੱਗੇ ਹੋਏ ਆ ਜੀ। ਅਸੀਂ ਆ ਗਏ ਆ ਜੀ ਵਿਆਹ ਖਾ ਕੇ ਘਰ ਨੂੰ। ਤੁਸੀਂ ਦੇਖ ਸਕਦੇ ਆ ਜੀ ਮੰਮੀ ਨੇ ਡੱਬਾ ਚੱਕਿਆ ਆ ਤੇ ਨਾਲ ਸਾਡੇ ਮਾਮੀ ਵੀ ਸਾਡੇ ਨਾਲ ਮੁੜਿਆ ਆ। ਅਸੀਂ ਆ ਗਏ ਜੀ ਆਪਣੇ ਘਰੇ। ਅਸੀਂ ਪਹੁੰਚ ਗਏ ਜੀ ਨਵੇਂ ਸ਼ਹਿਰ। ਛੱਤ ਪੂਜਾ ਚੱਲ ਰਹੀ ਆ ਅੱਜ ਤੇ ਦੇਖਦੇ ਆ ਜੀ ਰੌਣਕ ਮੇਲਾ। ਨਾਲ ਦੇ ਕਹਿੰਦਾ ਨਵੇਂ ਸ਼ਹਿਰ ਰੌਣਕ ਮੇਲਾ ਦੇਖਣ ਜਾਣੀ ਆ। ਦੇਖਦੇ ਆ ਕੀ ਮਾਹੌਲ ਹੈ। ਪਹਿਲੀ ਵਾਰ ਆਇਆ ਨਵੇਂ ਸ਼ਹਿਰ। ਤੁਸੀਂ ਦੇਖ ਸਕਦੇ ਆ। ਮਾਊ ਓਏ, ਨਾਲ ਮੇਰਾ ਮਿੱਤਰ ਆ ਮਾਊ। ਮਾਊ ਚੱਲੀਏ ਵੀ ਘੁੰਮਣ? ਚੱਲ ਮਾਹੌਲ ਗਰਮ ਹੋਣ ਵਾਲਾ ਚੱਲਦੇ ਆ। ਚਾਟ ਚੱਲ ਰਿਹਾ ਜੀ, ਪਟਾਕੇ ਚੱਲ ਰਹੇ ਆ, ਤੁਸੀਂ ਦੇਖ ਸਕਦੇ ਆ ਜੀ। ਨਵੇਂ ਸ਼ਹਿਰ ਅਸੀਂ ਆ ਗਏ ਆ।
ਰੌਣਕ ਮੇਲਾ ਦੇਖ ਸਕਦੇ ਆ ਜੀ ਤੁਸੀਂ ਛਠ ਪੂਜਾ ਤੇ। ਛਠ ਪੂਜਾ ਹੋ ਗਈ ਆ, ਪਤਾ ਨਹੀਂ ਜਗ੍ਹਾ ਪਹਿਲੀ ਵਾਰ ਦੇਖੀ ਸ਼ਹਿਰ ਦੇ ਵਿੱਚ, ਇੱਥੇ ਪਾਣੀ ਜਮ੍ਹਾਂ ਹੋਇਆ ਆ, ਇਹਦੇ ਵਿੱਚ ਖੜ ਕੇ ਪੂਜਾ ਕਰਦੇ ਆ, ਤੁਸੀਂ ਦੇਖ ਸਕਦੇ ਆ। ਗਾਈ ਸਾਨੂੰ ਹੋ ਗਿਆ ਹਨੇਰਾ, ਅਸੀਂ ਖਾਣ ਲੱਗੇ ਜੀ ਕੁਲਚੇ। ਤੁਸੀਂ ਦੇਖ ਸਕਦੇ ਆ ਸਾਡਾ ਮਾਊ ਛੋਟਾ ਗੋਪੀ, ਇਹਦਾ ਨਾਂ ਜੀ ਗੁਰਪ੍ਰੀਤ ਸਿੰਘ ਛੋਟਾ ਗੋਪੀ। ਹਨੇਰਾ ਹੋ ਗਿਆ ਸਾਨੂੰ ਸ਼ਹਿਰ ਵਿੱਚ ਹੀ, ਤੇ ਕਹਿੰਦੇ ਆ ਘਰ ਜਾ ਕੇ ਰੋਟੀ ਖਾਣੀ ਆ, ਇੱਥੇ ਕੁਝ ਖਾ ਪੀ ਲੈਂਦੇ ਆ। ਅਸੀਂ ਖਾਣ ਲੱਗੇ ਜੀ ਕੁਲਚੇ।